ਤੁਸੀਂ ਦੇਖ ਰਹੇ ਹੋ ਚੈਨਲ ਦਾ ਏਕੇ ਨਿਊਜ਼ ਪਿਛਲੇ ਦਿਨਾਂ ਵਿੱਚ ਪੰਜਾਬ ਦੇ ਬਾਰਡਰ ਏਰੀਆ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਦੇ ਰਾਵੀ ਦਰਿਆ 'ਚ ਹੜ੍ਹਾਂ ਕਾਰਨ ਬਹੁਤ ਨੁਕਸਾਨ ਹੋਇਆ ਸੀ ਵੱਖ-ਵੱਖ ਜਥੇਬੰਦੀਆਂ ਸਮਾਜ ਸੇਵੀ ਸੰਸਥਾਵਾਂ ਐਨਆਰਆਈ ਪਰਾਵਾਂ ਅਤੇ ਸਰਕਾਰ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਬਕਾ ਵੈਟਰਨਰੀ ਡਿਪਟੀ ਡਾਇਰੈਕਟਰ ਡਾਕਟਰ ਅਮਰਜੀਤ ਸਿੰਘ ਔਲਖ ਦਾ ਪਰਿਵਾਰ ਵੀ

75 ਏਕੜ ਲਈ ਜ਼ਰੂਰਤਮੰਦ ਵੱਖ-ਵੱਖ ਪਿੰਡਾਂ ਨੂੰ ਪਿੰਡ ਤਾਰੋ ਵਾਲੀ ਚਵੰਡਿਆ ਗਿਆ ਆਉ ਤੁਹਾਨੂੰ ਲਾਈਵ ਤਸਵੀਰਾਂ ਦੇਖਾਉਂਦੇ ਹਾਂ ਦੇਖਦੇ ਰਹੋ ਚੈਨਲ ਦਾ AK ਨਿਊਜ਼ ਪੱਤਰਕਾਰ ਅਮਰੀਕ ਸਿੰਘ ਲੋਂਗੋਵਾਲ ਅਤੇ ਸੋਨੂ ਸਿੰਘ ਦੀ ਖਾਸ ਰਿਪੋਰਟ ਵੇਲੀਆਂ ਤਿੰਨ ਤੋੜੇ ਈਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਖੜੇ ਆ ਪਿੰਡ ਤਾਰੋਵਾਲੀ ਇੱਥੇ ਜਿਹੜੀ ਸੱਕੀ ਡਰੇ ਨਾਲ ਬਿਲਕੁਲ ਨਾਲ ਲੰਗਦੀ ਆ ਜਿਸ ਦੀ ਕਿ ਪਿਛਲੇ ਸਮੇਂ ਹੜ੍ਹਾਂ ਦੇ ਵਿੱਚ ਮਾਰ ਨੀਵੇਂ ਇਲਾਕਿਆਂ ਦੇ ਵਿੱਚ ਹੋਈ ਜਿ ਤਰ੍ਹਾਂ ਇੱਕ ਵੇਲੀਆਂ ਪਿੰਡ ਛੋ ਵੇਲੀਆਂ ਕਲਾ ਵੇਲੀਆਂ ਖੁਰਦ ਤੇ ਤਾਰੋਵਾਲੀ ਦੀ ਜ਼ਮੀਨ ਚੋਂ ਫਸਲ ਤਕਰੀਬਨ ਜਿਹੜੀ ਡੁੱਬੀ ਰਹੀ 15-20 ਦਿਨੋਂ ਬਿਲਕੁਲ ਖਤਮ ਹੋ ਗਈ ਇਹ ਜਿਹੜੇ ਦੇਖੋ ਪੰਜਾਬੀ ਕਿਸਾਨ ਦੀ ਮਦਦ ਸਦਾ ਪੰਜਾਬੀ ਕਿਸਾਨ ਹੀ ਕਰੇ ਠੀਕ ਹੈ ਜੀ ਕੁਦਰਤੀ ਆਫਤ ਆਈਗੀ ਇਹਦੇ ਚ ਕਿਸੇ ਦਾ ਕੋਈ ਬਲੇਮ ਨਹੀਂ ਆਪਾਂ ਕਰ ਸਕਦੇ ਇਹ ਸੂਪਰ ਆਲੀ ਦੇ ਤਹਿਤ ਪਰਿਵਾਰ ਵੱਲੋਂ ਸਾਡੇ ਸਵਰਗवासी ਸੁਖਜਿੰਦਰ ਸਿੰਘ ਸੇਖੋਂ ਦੀ ਯਾਦ ਵਿੱਚ ਇਹ ਸੇਵਾ ਕਿਸਾਨਾਂ ਨੂੰ ਮਾਰਜਨਲ ਕਿਸਾਨ ਜਿਹੜੇ 2 ਤੋਂ 3 ਏਕੜ ਜ਼ਮੀਨ ਵਾਲੇ ਆ ਉਹਨਾਂ ਨੂੰ ਫਨਕ ਦਾ ਸਰਟੀਫਾਈਡ ਦਵਾਈ ਲਗਾ ਵੀ ਠੀਕ ਆ ਜੀ ਉਹ ਉਹਨਾਂ ਦੀ ਜਿੰਨੀ ਜਿੰਨੀ ਲੈਂਡ ਲੈਂਡ ਹੋਲਡਿੰਗ ਦਾ 2 ਏਕੜ ਤੇ 3 ਏਕੜ ਜਾਂ 4 ਏਕੜ ਉਹ ਸਾਬ ਨਾਲ ਫ੍ਰੀ ਆਫ ਕਾਸਟ ਦਿੱਤਾ ਜਾ ਸਕਿਆ ਚੱਲਦੇ ਜਾ ਰਿਹਾ ਵਾ ਤਾਂ ਜੋ ਘੱਟੋ ਘੱਟ ਉਹਨਾਂ ਦਾ ਥੋੜਾ ਬਹੁਤਾ ਭਾਰ ਵਧਾਇਆ ਜਾ ਸਕੇ ਕਿੱਲੇ ਕਿੱਲੇ ਦੇ ਵੀ 75 ਏਕੜ ਦਾ ਵੀ ਇੱਥੇ ਦਿੱਤਾ ਵਾ ਜੀ ਠੀਕ ਆ ਜੀ ਪਹਿਲਾਂ ਤੁਸੀਂ ਬੰਨ ਤੇ ਸਾਡੇ ਮੇਰਾ ਆਪਣਾ ਜੱਦੀ ਪਿੰਡ ਹੋੜਖਾ ਉੱਥੇ ਤੁਸੀਂ ਟੁੱਟੀ ਸੀ ਉੱਥੇ ਡੀਜ਼ਲ ਦੇ ਦੋ ਡਰਮ ਦਿੱਤੇ ਸੀ ਤੇ ਹੋਰ ਵੀ ਇਹ ਪ੍ਰਥਾ ਸਾਡੇ ਪਰਿਵਾਰ ਵੱਲੋਂ ਲੰਮੇ ਸਮੇਂ ਤੋਂ ਚੱਲੀ ਆਉਂਦੀ ਆ ਜਿਸ ਤਰ੍ਹਾਂ ਮੇਰੇ ਦਾਦਾ ਜੀ ਪਿੰਡ ਚੋਂ ਲੜਕੀ ਜਿਹੜੀ ਕੋਈ ਪੜ੍ਹਨ ਵਾਲੀ ਹੁੰਦੀ ਸੀ ਉਹਦਾ ਸਾਰਾ ਪੜ੍ਹਾਈ ਦਾ ਖਰਚਾ ਚੱਲਦੇ ਸੀ ਕਾਲਜ ਲੈਵਲ ਤੱਕ ਔਰ ਮੇਰੇ ਵੱਲੋਂ ਵੀ ਬਤਲੋ ਕਦੀ ਵੀ ਸਾਡੇ ਪਰਿਵਾਰ ਵੱਲੋਂ ਕੋਈ ਖੁਸ਼ੀ ਦਾ ਸਮਾਗਮ ਹੋਵੇ ਤੇ ਸਿਰਫ ਸਮਾਜ ਸੇਵਾ ਦੇ ਕੰਮ ਤੇ ਜਿਸ ਤਰ੍ਹਾਂ ਹੁਣ ਵੀ ਰੈਗੂਲਰ ਕਈ ਸਾਲਾਂ ਤੋਂ ਸਾਡੇ ਪਿੰਡ 'ਚ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਆ ਪਿੰਡ ਔਰਕ ਦੇ ਉਥੇ ਲੜਕੀਆਂ ਨੂੰ ਸਿਰਫ ਲੜਕੀਆਂ ਤਾਂ ਕਿ ਜਿਹੜੀ ਜਨਨੀਆਂ ਉਹ ਪੜ ਸਕਣ ਤੇ ਆਪਣੇ ਪੈਰਾਂ ਤੇ ਖੜੀ ਹੋਣ ਉਹਨੂੰ ਉਹਨਾਂ ਨੂੰ ਫੀਸ ਕਿਤਾਬਾਂ ਕਾਪੀਆਂ ਵਰਦੀ ਗਰਮੀਆਂ ਦੀ ਵਰਦੀ ਵਖਰੀ ਸਰਦੀਆਂ ਵੀ ਵਖਰੀ ਵਰਦੀ ਬੂੜ ਤੱਕ ਭਾਵੇਂ ਕੇ ਸਰਕਾਰ ਵੱਲੋਂ ਦਿੱਤੇ ਜਾਂਦੇ ਆ ਪਰ ਸਾਡੇ ਪਰਿਵਾਰਾਂ ਵੱਲੋਂ ਨਹੀਂ ਦਿੱਤੇ ਜਾਂਦੇ ਲੋੜ ਅਨੁਸਾਰ ਪਿੰਡ ਦੇ ਵਿੱਚ ਹੁਣ ਤੱਕ 30 ਦੇ ਕਰੀਬ ਪੱਖੇ ਟਿਊਬ ਲਾਈਟਾਂ ਤੇ ਹੋਰ इवन ਬਿਜਲੀ ਜਦੋਂ ਅਸੀਂ ਦੇਣ ਜਾਂਦੇ ਆ ਪਿੰਡ ਸਕੂਲ ਤੇ ਜੇ ਇਹ ਬਰੂਲ ਤੱਕ ਆਪ ਲੈ ਕੇ ਜਾਣੇ ਜਾਣੇ ਆ ਤਾਂ ਕਿ ਉੱਥੇ ਲੋੜਨਾ ਪਵੇ ਉਹਨਾਂ ਨੂੰ ਪੈਸੇ ਤੱਕ ਜਿੰਦੀ ਲੋੜਨਾ ਬਸ ਇਹ ਵੀ ਉਹ ਸੇਕੋ ਪੜਾ ਲੈ ਤੈਸ ਇਹ ਕੁਪਰਾ ਲੈ ਸਰ ਕੀ ਦਾਨੀ ਕਰਨਾਂ ਨੇ ਜਦ ਸੰਸਾ ਵਾਲੇ ਉਹਨਾਂ ਨੂੰ ਕੀ ਮਾਰਦੇ ਨੇ ਦੇਖੋ ਜਦੋਂ ਹੜ ਆਇਆ ਤਕਰੀਬਨ ਬਹੁਤ ਜਨਤਾ ਉਦੋਂ ਤੁਰਪੀ ਮਦਦ ਕਰਨ ਦੀ ਪੰਜਾਬੀ ਆਪਣੇ ਸੁਭਾਅ ਅਨੁਸਾਰ ਐਕਚੁਅਲ ਪਿਕਚਰ ਕਲੀਅਰ ਹੋਈ ਜਦੋਂ ਪਾਣੀ ਕਟਿਆ ਹੁਣ ਐਸੋ ਜਿਹੜੇ ਕਿਸਾਨ ਨੂੰ ਲੋੜ ਵਾ ਜਿਹੜੀਆਂ ਜ਼ਮੀਨਾਂ ਉੱਚੀਆਂ ਨਹੀਂ ਹੁੰਦੀਆਂ ਉਹਦੇ ਚ ਡੀਜ਼ਲ ਦੀ ਠੀਕ ਹੈ ਜੀ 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 ਜਿਨ੍ਹਾਂ ਦੇ ਘਰ ਤੋਂ ਬਾਹਰ ਮਤਲਬ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਪੈ ਗਿਆ ਆਮ ਤੌਰ ਤੇ ਕਿਸਾਨ ਨੇ 2 ਫੜੋਲੇ ਵਿੱਚ ਰੱਖਿਆ ਉਹ ਫੜੋਲਿਆਂ ਦੀ ਵੀ ਖਰਾਬ ਹੋ ਜਾਂਦੀ ਵੀ ਜੀ ਜੀ ਇਹ ਪੀ ਖਾਦ ਦੀ ਤੇ ਹੋਰ ਜੇ ਉਹਦੀ ਜ਼ਮੀਨ ਦੇ ਵਿੱਚ ਰੇਤ ਜਾਂ ਉਸਦੀ ਨਹੀਂ ਹੋ ਗਈ ਆ ਉਹਦੇ ਦੀ ਜੇ ਕੋ ਟਰੈਕਟਰ ਹੈਗਾ ਉਹਨੂੰ ਸਹਾਇਤਾ ਕੀਤੀ ਜਾਵੇ ਗਰਾਊਂਡ ਲੈਵਲ ਤੇ ਆਣ ਕੇ ਆਪ ਦਿੱਤੇ ਜਾਂਦੀ ਹੋਵੇ ਕਿ ਸਾਡਾ ਮੇਰਾ ਨਾਮ ਹਰੀ ਸਿੰਘ ਹੈ ਜ਼ਿਲ੍ਹਾ ਗੁਰਦਾਸਪੁਰ ਬਲਾਕ ਡੇਰਾ ਬਾਬਾ ਨਾਨਕ ਅਸੀਂ ਹੜਪੀ ਤਲਾਕੀ ਦੇ ਵਿੱਚੋਂ ਆ ਅੱਜ ਸਾਨੂੰ ਇੱਕ ਸੁਖਵਿੰਦਰ ਸਿੰਘ ਸਿੱਖੋਂ ਸਰਗਲਾਸੀ ਜਿਨ੍ਹਾਂ ਦੇ ਸਾਰੇ ਪਰਿਵਾਰ ਦਾ ਸਦਕਾ ਹਰ ਪੀਰਤਾ ਵਾਸਤੇ ਜਿਹੜਾ ਵਾ ਅੱਜ ਸਰਰਾਤ ਸਮਗਰੀ ਕਣਕ ਤੇ ਪੀਛ ਦਾ ਉਪਰਾਲਾ ਕੀਤਾ ਗਿਆ ਕਿਉਂਕਿ ਸਮੇਂ ਮੁਤਾਬਕ ਹੋਰ ਵੀ ਕਈ ਵਾਰੀ ਹਰ ਲੋੜ ਦੀ ਜਿਹੜੀ ਆ ਉਹ ਲੋੜ ਪੂਰੀ ਕਰਦੇ ਆ ਅੱਜ ਵੀ ਉਹਨਾਂ ਨੇ ਇਹ ਸਾਡੇ ਵਾਸਤੇ ਜਿਹੜਾ ਉਪਰਾਲਾ ਕੀਤਾ ਵਾ ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਆ ਕਿਉਂਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਹੁੰਦਾ ਤੇ ਇਹ ਇੱਕ ਇਹਨਾਂ ਨੇ ਬਹੁਤ ਖੂਬੀਆ ਇੱਕ ਸੇਵਾ ਨਿਭਾਈ ਆ ਬਹੁਤ ਵਧੀਆ ਤਰੀਕੇ ਨਾਲ ਕਿਉਂਕਿ ਸੇਵਾ ਜਿਹੜੀ ਆ ਇਹ 10 ਗੁਣਾ ਅੱਗੇ ਹੋ ਕੇ ਮਿਲਦੀ ਆ ਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਡੇ ਔਖੇ ਸਮੇਂ ਵਿੱਚ ਸਾਡੀ ਆਣ ਕੇ ਬਾਹ ਫੜੀ ਆ ਇਸੇ ਤਰ੍ਹਾਂ ਅੱਗੋਂ ਪਰਮਾਤਮਾ ਜਿਹੜਾ ਇਹਨਾਂ ਦੇ ਕਿਰਪਾ ਕਰਨ ਇਸੇ ਤਰ੍ਹਾਂ ਲੋਟਵੰਦਾਂ ਦੀ ਅਗੇਤ ਤੋਂ ਜਿਹੜੀਆਂ ਸੇਵਾ ਕਰਦੇ ਰਹਿਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਲਿਖੰਦ ਸੈਂ ਜੀ ਮੇਰਾ ਨਾਮ ਸਰ ਪਿੰਡ ਆਪਣਾ ਦਸ ਬਿਰਧ ਤਰਵਾਲੀ ਆ ਜੀ ਜਿਹੜੀ ਡੈਕਟਰ ਅਮਰਜੀਤ ਸਿੰਘ ਹੋਲਤ ਹੈ ਇਹਨਾਂ ਦੀ ਜ਼ੋਲਤਾ ਫਾਰਮ ਵਾਲੇ ਇਲਾਕਿਆਂ ਵਿੱਚ ਵੀ ਵੰਡਿਆ ਗਿਆ ਵਾ ਤੇ ਵਧੀਆ ਜਨ ਵੈਰਾਈਟੀਆਂ ਦਿੱਤੀਆਂ ਨੇ ਉਹਨਾਂ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਆਨਸਰ ਕੀ ਨਾਮ ਅਰਵੈਲ ਸਿੰਘ ਵੇ ਲਿਕਲਾ ਪਿੰਡ ਸਰ ਅੱਜ ਦਾ ਜਿਹੜਾ ਪਾਲਿਕਾ ਦਾ ਉਹਦੀ ਕਸੂਰ ਅੱਜ ਤਾਂ ਪਲਾਨ ਜਿਹਾ ਪਿਛਲੇ ਮਹੀਨਾ ਕੋਇਆ ਹੜ ਆਇਆ ਤੇ ਸਾਡੇ ਡਿਪਟੀ ਡਾਇਰੈਕਟਰ ਔਲਖਾ ਉਹਨਾਂ ਨੇ ਬਹੁਤ ਸਾਡੀ ਬੀਜ ਦੀ ਮੱਝ ਕੀਤੀ ਤੇ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਤੇ ਅੱਗੇ ਤੋਂ ਵੀ ਕਹਿੰਦੇ ਕਿ ਅਸੀਂ ਮਤਲਬ ਹੋਰ ਵੀ ਕਰਾਂਗੇ ਤੁਹਾਡੀ ਮਦਦ ਹਾਂਜੀ ਬਹੁਤ-ਬਹੁਤ ਉਹਨਾਂ ਦਾ ਧੰਨਵਾਦ